ਫਰੀਦਕੋਟ ਵਿੱਚ ਫਰੀਦਕੋਟ ਤੋਂ ਅੰਮ੍ਰਿਤਸਰ ਆ ਰਹੀ ਤੇਜ਼ ਰਫ਼ਤਾਰ ਦੀਪ ਕੰਪਨੀ ਦੀ ਬੱਸ ਨੇ ਇੱਕ ਸਾਈਕਲ ਸਵਾਰ ਬਜ਼ੁਰਗ ਵਿਅਕਤੀ ਨੂੰ ਟੱਕਰ ਮਾਰ ਦਿੱਤੀ, ਜਿਸ ਵਿੱਚ ਸਾਈਕਲ ਸਵਾਰ ਦੀ ਮੌਕੇ ਤੇ ਹੀ ਮੌਤ ਹੋ ਗਈ। ਜਾਣਕਾਰੀ ਮੁਤਾਬਕ ਬੱਸ ਰੋਂਗ ਸਾਈਡ ਤੋਂ ਆ ਰਹੀ ਸੀ, ਜਿਸ ਕਾਰਨ ਇਹ ਦੁਰਘਟਨਾ ਹੋ ਗਈ। ਇਸ ਸਮੇਂ ਡਰਾਈਵਰ ਮੌਕੇ ਤੋਂ ਬੱਸ ਭਜਾ ਕੇ ਲੈ ਗਿਆ, ਪਰ 4 ਕਿਲੋਮੀਟਰ ਅੱਗੇ ਗੁਸਾਈ ਭੀੜ ਨੇ ਬੱਸ ਰੋਕ ਕੇ ਬੱਸ ਦੀ ਤੋੜ ਭੰਨ ਕੀਤੀ। ਡਰਾਈਵਰ ਨੇ ਮੌਕੇ ਤੋਂ ਭੱਜ ਕੇ ਆਪਣੀ ਜਾਨ ਬਚਾਈ। ਫਿਲਹਾਲ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਜੀ ਇਹ ਉੱਥੋਂ ਬੰਦਾ ਮਾਰ ਕੇ ਭਜਾ ਕੇ ਆਏ। ਉੱਥੇ ਕੋਈ ਮੁਲਾਜ਼ਮ ਸੀ, ਉਹਨੇ ਫੋਨ ਕਰਤਾ ਇੱਥੇ ਪਿੰਡ ਚੰਦ ਬਾਜੇ ਵੀ ਬੱਸ ਆਉਂਦੀ ਆ, ਇਹ ਬੰਦਾ ਮਾਰਿਆ ਹੀ ਆ। ਤੇ ਇੱਥੇ ਆ ਕੇ ਇਹਨਾਂ ਨੇ ਬੱਸ ਰੋਕ ਲਈ ਤੇ ਡਰਾਈਵਰ ਭੱਜ ਕੇ ਚੌਂਕੀ 'ਚ ਵੜ ਗਿਆ ਤੇ ਉਸ ਤੋਂ ਬਾਅਦ ਤੁਸੀਂ ਦੇਖੀ ਜਾਂਦੇ।
ਜੰਗ ਸਿੰਘ ਪੁੱਤਰ ਗੱਜਨ ਸਿੰਘ ਪਿੰਡ ਭਾਣੇ ਦਾ ਰਹਿਣ ਵਾਲਾ ਹੈ। ਕਲੇਰ ਪਿੰਡ ਦੇ ਨੇੜੇ ਕਰਾਊਨ ਪੈਲਸ ਹੈ, ਇੱਥੋਂ ਜੀਟੀ ਰੋਡ ਤੋਂ ਹਾਈਵੇ ਰੋਡ ਤੋਂ ਇਹ ਕੱਟ ਨੂੰ ਕ੍ਰਾਸ ਕਰਨ ਲੱਗਾ ਸੀ ਤੇ ਪ੍ਰਾਈਵੇਟ ਦੀਪ ਬੱਸ, ਦੀਪ ਕੰਪਨੀ ਦੀ ਬੱਸ ਹੈ, ਉਹਨੇ ਫੇਟ ਮਾਰਤੀ ਹੈ, ਇਹਦੀ ਡੈਥ ਹੋ ਗਈ ਹੈ। ਅੱਗੇ ਤਫਤੀਸ਼ ਜਾਰੀ ਹੈ।
ਫਰੀਦਕੋਟ ਤੋਂ ਨਰੇਸ਼ ਸੇਠੀ, Khabar Har Pal India ਲਈ।
ਅਗਰ ਤੁਸੀਂ ਵੀ ਜੁੜਨਾ ਚਾਹੁੰਦੇ ਹੋ Khabar Har Pal India ਦੇ ਨਾਲ, ਤਾਂ ਸਾਨੂੰ ਲੋੜ ਹੈ ਅੰਮ੍ਰਿਤਸਰ, ਤਰਨਤਾਰਨ ਅਤੇ ਗੁਰਦਾਸਪੁਰ ਜ਼ਿਲ੍ਹੇ ਤੋਂ ਮਿਹਨਤੀ ਪੱਤਰਕਾਰਾਂ ਦੀ, ਜੋ ਅਦਾਰੇ ਨੂੰ ਖਬਰ ਦੇ ਨਾਲ-ਨਾਲ ਇਸ਼ਤਿਹਾਰ ਵੀ ਦੇ ਸਕਦੇ ਹੋਣ। ਸੋ ਦੇਰ ਨਾ ਕਰੋ ਤੇ ਹੁਣੇ ਸੰਪਰਕ ਕਰੋ 9988 6545 47 ਤੇ, ਜਾਂ ਤੁਸੀਂ ਸਾਡੀ ਈਮੇਲ ਤੇ ਆਪਣਾ ਬਾਇਓਡਾਟਾ ਵੀ ਭੇਜ ਸਕਦੇ ਹੋ। ਸਾਡੀ ਈਮੇਲ ਆਈਡੀ ਹੈ feedback@khabarharpalindia.com।